ਜਦੋਂ ਪਾਉਂਟਾ ਸਾਹਿਬ ਦੇ ਵਿੱਚ ਉਹਨਾਂ ਨੇ ਕਵੀਆਂ ਤੋਂ ਕਵਿਤਾ ਸੁਣੀ ਤੇ ਨਾਲ ਉਹ ਜਿਵੇਂ ਬਾਣੀ ਵਿੱਚ ਆਉਂਦਾ ਹੈ ਆਸਾ ਦੀ ਵਾਰ ਵਿੱਚ, ਵਿਸਮਾਦ ਨਾਦ ਵਿਸਮਾਦ ਵੇਦ, ਵਿਸਮਾਦ ਦੀ ਸਾਰੀ ਪੌੜੀ। ਵਿਸਮਾਦ ਦਾ ਮਤਲਬ ਹੁੰਦਾ ਹੈ ਜਦੋਂ ਸਾਡਾ ਮਨ ਸਰੀਰ ਨੂੰ ਛੱਡ ਕੇ ਆਤਮਾ ਵਾਲੇ ਪਾਸੇ ਝੁਕ ਜਾਂਦਾ ਹੈ, ਉੱਥੇ ਵਿਸਮਾਦ ਹੁੰਦਾ ਹੈ। ਤੇ ਵਿਸਮਾਦ ਜਦੋਂ ਹੁੰਦਾ ਉਹਦੀ ਨਿਸ਼ਾਨੀ ਕੀ ਹੈ? ਉਦੋਂ ਇੱਕ ਤਾਂ ਵਿਚਾਰ ਕੋਈ ਨਹੀਂ ਆਏਗਾ, ਵਿਚਾਰ ਰੁਕ ਜਾਣਗੇ, ਕੋਈ ਵਿਚਾਰ ਨਹੀਂ ਉੱਠੇਗਾ ਵਿਸਮਾਦ ਦੀ ਅਵਸਥਾ ਦੇ ਵਿੱਚ। ਤੇ ਇੱਕ ਉਦੋਂ ਸਮੇਂ ਦਾ ਪਤਾ ਨਹੀਂ ਲੱਗੇਗਾ ਵੀ ਸਮਾਂ ਕਿਵੇਂ ਗੁਜ਼ਰਦਾ ਜਾ ਰਿਹਾ ਹੈ। ਪਤਾ ਉਦੋਂ ਹੀ ਲੱਗੇਗਾ ਜਦੋਂ ਤੁਸੀਂ 2-4 ਘੰਟਿਆਂ ਨੂੰ ਪਾਰ ਕਰ ਗਏ। ਜਿਹੜੇ ਗੁਰਮੁਖ ਵਿਸਮਾਦ ਦੀ ਅਵਸਥਾ ਵਿੱਚ ਨਿਤਨੇਮ ਕਰਦੇ ਨੇ, ਕਈਆਂ ਬਾਰੇ ਸੁਣਿਆ ਬਈ ਉਹ 6-6 ਘੰਟੇ ਨਿਤਨੇਮ ਕਰਦੇ। ਉਹ ਵਿਚਾਰ ਦੀ ਅਵਸਥਾ ਵਿੱਚ ਨਿਤਨੇਮ ਨਹੀਂ ਇੰਨਾ ਚਿਰ ਹੋ ਸਕਦਾ, ਇੰਨੇ ਚਿਰ ਹੀ ਤੇ ਬੰਦਾ ਅੱਕ ਜਾਂਦਾ ਹੈ। ਵਿਚਾਰਾਂ ਦੇ ਵਿੱਚ ਤੇ ਟਾਈਮ ਵੇਖਣ ਦੇ ਵਿੱਚ, ਲੰਘਾਉਣ ਦੇ ਵਿੱਚ ਤਾਂ ਇੱਥੇ ਵੀ ਟਾਈਮ ਨਹੀਂ, ਹੁਣ ਇੱਕ ਘੰਟਾ ਕੱਢਣਾ ਮੁਸ਼ਕਲ ਹੋ ਜਾਣਾ, ਕਿਉਂਕਿ ਸਾਡਾ ਟਾਰਗੇਟ ਜਿਹੜਾ ਲੰਗਰ ਛਕਣ ਤੇ ਆ ਵੀ ਸਮਾਪਤੀ ਨਹੀਂ ਹੋ ਰਹੀ। ਉਸ ਅਵਸਥਾ ਦੇ ਵਿੱਚ ਫਿਰ ਕੋਈ ਟਾਈਮ ਦਾ ਪਤਾ ਨਹੀਂ ਲੱਗਦਾ। ਅਕਾਲ ਦਾ ਮਤਲਬ ਇਹ ਹੈ, ਆਪਾਂ ਸਤਿ ਸ੍ਰੀ ਅਕਾਲ ਜਿਹੜਾ ਬੁਲਾਉਂਦੇ ਹਾਂ, ਉਹਦਾ ਮਤਲਬ ਹੈ ਜਿੱਥੇ ਕਾਲ ਨਹੀਂ ਹੁੰਦਾ, ਜਿੱਥੇ ਟਾਈਮ ਦਾ ਪਤਾ ਨਹੀਂ ਲੱਗਦਾ, ਟਾਈਮ ਜਿੱਥੇ ਗੁਜ਼ਰ ਜਾਂਦਾ, ਨਿਕਲ ਜਾਂਦਾ ਆਪਣੇ ਆਪ। ਅਕਾਲ, ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਜਿੱਥੇ ਸਮੇਂ ਦਾ, ਵਕਤ ਦਾ ਪਤਾ ਹੀ ਨਾ ਲੱਗੇ। ਇਹ ਦੁਨੀਆ ਦਾ ਸਭ ਤੋਂ ਵੱਡਾ ਸੁੱਖ ਹੈ ਜਿੱਥੇ ਕਾਲ ਖਤਮ ਹੋ ਜਾਏ, ਦੁਨੀਆ ਦਾ ਸਭ ਤੋਂ ਵੱਡਾ ਸੁੱਖ ਹੈ। ਔਰ ਪ੍ਰਮਾਤਮਾ ਨੇ ਭਾਵੇਂ ਦੁਨੀਆ ਦੀਆਂ ਹੋਰ ਚੀਜ਼ਾਂ ਕਿਸੇ ਵਾਸਤੇ ਘੱਟ ਬਣਾਈਆਂ ਨੇ ਤੇ ਕਿਸੇ ਵਾਸਤੇ ਵੱਧ ਨੇ, ਕੋਈ ਅਮੀਰ ਹੈ ਤੇ ਕੋਈ ਗਰੀਬ ਹੈ, ਇੱਕ ਚੀਜ਼ ਪਰਮਾਤਮਾ ਨੇ ਸਾਰਿਆਂ ਵਾਸਤੇ ਇੱਕੋ ਜਿਹੀ ਬਣਾਈ ਹੈ ਜਿਹਦੇ ਵਿੱਚ ਕਾਲ ਖਤਮ ਹੁੰਦਾ, ਉਹਨੂੰ ਕਹਿੰਦੇ ਨੇ ਗਹਿਰੀ ਨੀਂਦ। ਉਹ ਸਾਰਿਆਂ ਨੂੰ ਇੱਕੋ ਜਿਹੀ ਆਉਂਦੀ ਹੈ, ਸਗੋਂ ਗਰੀਬ ਨੂੰ ਜ਼ਿਆਦਾ ਆਉਂਦੀ ਹੈ ਕਿਉਂਕਿ ਉਹ ਸਾਰਾ ਦਿਨ ਕੰਮ ਕਰਦਾ ਤੇ ਸਰੀਰ ਥੱਕ ਜਾਂਦਾ ਤੇ ਨੀਂਦ ਚੰਗੀ ਆਉਂਦੀ ਉਹਨੂੰ। ਤੇ ਜਿਹਦੇ ਕੋਲ ਚਾਰ ਪੈਸੇ ਨੇ ਉਹ ਸਾਰਾ ਦਿਨ ਕੰਮ ਤਾਂ ਹੁੰਦਾ ਨਹੀਂ, ਸਰੀਰ ਨੂੰ ਖੇਚਲ ਨਹੀਂ ਹੁੰਦੀ, ਇਸ ਕਰਕੇ ਰਾਤ ਨੂੰ ਨੀਂਦ ਪੂਰੀ ਨਹੀਂ ਆਉਂਦੀ ਵਧੀਆ ਉਹਨੂੰ। ਉਹ ਗਰੀਬ ਦੇ ਹਿੱਸੇ ਜ਼ਿਆਦਾ ਆਈ। ਸਭ ਤੋਂ ਕੀਮਤੀ ਚੀਜ਼ ਹੈ ਨੀਂਦ ਦੁਨੀਆ ਦੇ ਵਿੱਚ। ਨਾ ਸੋਨਾ ਓਨਾ ਕੀਮਤੀ ਹੈ, ਨਾ ਮਕਾਨ ਓਨਾ ਕੀਮਤੀ ਹੈ, ਨਾ ਕੋਈ ਹੋਰ ਚੀਜ਼। ਜਿਹਨੂੰ ਨੀਂਦ ਨਹੀਂ ਆਉਂਦੀ ਉਹਨੂੰ ਪੁੱਛ ਕੇ ਵੇਖੋ, ਕਹਿੰਦਾ ਵੀ ਮੈਨੂੰ ਇੱਕ ਘੰਟਾ ਸੌਣ ਵਾਸਤੇ ਮੈਂ 5000 ਰੁਪਈਆ ਦੇਣਾ, ਮੈਨੂੰ ਇੱਕ ਘੰਟਾ ਨੀਂਦ ਦੇ ਦਿਓ। ਕਿਉਂ ਉਹ ਇਹ ਮੰਗਦਾ ਇਸ ਚੀਜ਼ ਨੂੰ? ਉਹਦੇ ਵਿੱਚ ਹੋਰ ਕੁਝ ਨਹੀਂ, ਉਹਦੇ ਵਿੱਚ ਟਾਈਮ ਗਾਇਬ ਹੋ ਜਾਂਦਾ, ਸਮੇਂ ਦਾ ਜਿਹੜਾ ਗੈਪ ਹੈ ਉਹ ਖਤਮ ਹੋ ਜਾਂਦਾ। ਜਿਵੇਂ ਉਹ ਸੌਂਦਾ 9 ਵਜੇ ਤੇ 4 ਵਜੇ ਪਤਾ ਲੱਗਦਾ, ਵਿਚਲੇ ਜਿਹੜੇ 7 ਘੰਟੇ ਨੇ ਉਹ ਇੱਕ ਛਲਾਂਗ ਵਿੱਚ ਹੀ ਖਤਮ ਹੋ ਜਾਂਦੇ। ਤੇ ਜਿਹੜਾ ਨਾਮ ਹੈ ਜਿਹਦੇ ਵਿੱਚ ਅੰਮ੍ਰਿਤ ਦੀ ਦਾਤ, ਉਹ ਅੰਮ੍ਰਿਤ ਦੀ ਬੂੰਦ ਜਿਹਦੇ ਵਿੱਚ ਆਉਣ ਲੱਗ ਪਈ, ਉਹਦੇ ਵਿੱਚ ਲਗਾਤਾਰ ਹੀ ਉਹ ਅਵਸਥਾ ਬਣੀ ਰਹਿੰਦੀ, ਉੱਥੇ ਕਾਲ ਨਹੀਂ ਰਹਿੰਦਾ, ਟਾਈਮ ਨਹੀਂ ਰਹਿੰਦਾ।
ਇਸ ਲਈ ਉਹ ਖਿੜਿਆ ਰਹਿੰਦਾ ਮਨੁੱਖ, ਉਹ ਖੇੜੇ ਵਿੱਚ, ਵਿਗਾਸ ਵਿੱਚ ਰਹਿੰਦਾ, ਕਿਉਂਕਿ ਉੱਥੇ ਟਾਈਮ ਦੀ ਨਾ ਉਹਨੂੰ ਕੋਈ ਚਿੰਤਾ, ਕਿਉਂਕਿ ਪਤਾ ਹੀ ਨਹੀਂ ਦਿਨ ਰਾਤ ਕਦੋਂ ਨਿਕਲਦਾ ਜਾ ਰਿਹਾ। ਉਸ ਅਵਸਥਾ ਦੇ ਵਿੱਚ ਕਾਲ ਦਾ ਪਤਾ ਨਹੀਂ ਲੱਗਦਾ।